ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਜਾਨਵਰਾਂ ਤੇ ਘਰ ਪਰਿਵਾਰ ਠੀਕ ਹੋਣਗੇ। ਲੈ ਸੱਜਣੋ, ਅੱਜ 31 ਤਰੀਕ, 21 ਤਰੀਕ ਆ ਗਈ, ਤੀਜਾ ਮਹੀਨਾ 2025, ਦਿਨ ਸ਼ੁੱਕਰਵਾਰ। ਸ਼ੁੱਕਰਵਾਰ ਤੋਂ ਤੁਹਾਨੂੰ ਪਤਾ ਲੱਗਿਆ ਕਿੱਥੇ ਪਹੁੰਚਿਆ। ਅੱਜ ਪਹੁੰਚਿਆ ਮਾਨਸਾ ਮੰਡੀ। ਤੁਹਾਨੂੰ ਦਿਖਾਉਣੇ ਆ ਕੱਟੀਆਂ, ਟੌਪ ਟੌਪ ਦੀਆਂ ਕੱਟੀਆਂ, ਬਹੁਤ ਟੌਪ ਦੀਆਂ ਨੇ, ਬੂਰੀਆਂ, ਨੀਲੀਆਂ ਤੇ ਕਾਲੀਆਂ, ਐ ਜਮਾ ਨਾਗ ਵਰਗੀਆਂ ਕਾਲੀਆਂ, ਵਿੱਚ ਭੂਸਲੀਆਂ ਜੀਆਂ ਵੀ, ਵਿੱਚ ਨੀਲੀ ਰਾਵੀ ਦੀਆਂ ਵੀ ਹੈ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਉਹਦੇ ਨਾਲ ਹੌਸਲਾ ਇਹ ਮਿਲਦਾ ਰਹਿੰਦਾ, ਤੇ ਇੱਕ ਕਮੈਂਟ ਕਰਕੇ ਲਾਜ਼ਮੀ ਦੱਸ ਦਿਆ ਕਰੋ ਵੀ ਕਿਵੇਂ ਵੀਡੀਓ ਬਣਾਉਣੀ, ਕੀ ਗੱਲਬਾਤ ਆ। ਤੇ ਆਜੋ ਮਿਲਦੇ ਆ ਸੱਜਣੋ। ਮੈਂ ਸੱਜਣ ਤੁਹਾਨੂੰ ਕੱਟੀਆਂ ਦਿਖਾਉਣਾ ਬੂਰੀਆਂ, ਛੋਟੀ ਛੋਟੀ ਉਮਰ ਦੀਆਂ, ਸਾਲ ਸਾਲ ਸਵਾ ਸਵਾ ਸਾਲ ਦੀਆਂ। ਆਹ ਦੇਖੋ ਨੀਲੀ ਦਾ ਵੀ, ਨੀਲੀ ਵੀ ਹੈ ਤੇ ਬੂਰੀ ਵੀ ਹੈ, ਕਿਵੇਂ ਝਾਕਦੀਆਂ ਵੇਖ। ਇੱਕ ਆ ਗਈ ਮੀਣੀ, ਸਿੰਗ ਦੋਨੇ ਹਲਦੇ, ਇੱਧਰਲਾ ਵੀ ਹਲਦਾ, ਇੱਧਰਲਾ ਵੀ ਹਲਦਾ। ਤੇ ਇੱਕ ਆ ਗਈ ਬੂਰੀ।
ਬਾਈ ਜੀ ਕੀ ਹਾਲ ਚਾਲ ਹੈ ਜੀ?
ਤਿੰਨ ਕੱਟੀਆਂ ਬਾਈ ਕੋਲੇ।
ਕਿਹੜਾ ਪਿੰਡ ਆ ਬਾਈ? ਲਹਿਰਾ ਗੱਗਾ।
ਪਿੰਡ ਬਾਈ ਦਾ ਲਹਿਰਾ ਗਾਗਾ।
ਕਰਦੇ ਹੋ, ਵਪਾਰ ਕਰਦੇ ਹੋ? ਅੱਛਾ ਤੇ ਬਾਈ ਇਹ ਕੱਟੀ ਕਿੰਨੀ ਉਮਰ ਦੀ ਹੈ?
ਆਹ ਬਾਈ ਦੀਆਂ।
ਇਹ ਬਾਈ 1.5 ਸਾਲ ਦੀ ਕੱਟੀ ਆ।
1.5 ਸਾਲ ਦੀ ਕੱਟੀ ਹੈ। ਅੱਛਾ, ਤੇ ਕੀ ਮੁੱਲ ਕਰਿਆ ਇਹਦਾ?
ਇਹਦਾ ਬਾਈ 35,000।
ਮਾਨਤਾਨ ਹੋ ਜੂਗਾ?
ਹੁਣ 32,000 ਆ, 1.5 ਸਾਲ ਦੀ ਕੱਟੀ ਆ ਬਾਈ ਦੀ।
ਇਹਦਾ ਮੁੱਲ ਕੀ ਕਰਿਆ ਬਾਈ?
ਇਹਦਾ ਬਾਈ 35,000 ਮੰਗਦੇ ਆ, ਦੋਵੇਂ ਸਿੰਗਾਂ
ਦੋਨੇ ਸਿੰਗਾਂ ਦੇ ਨੇ।
32,000 ਰੇਟ ਆ ਇਹਦਾ ਕੱਟੀ ਦਾ।
ਇਹਦੀ ਮਾਂ ਦਾ ਫਿਰ ਬਹੁਤ ਕਿੰਨਾ ਵਧੀਆ
ਤੁਹਾਨੂੰ ਥੱਲੋਂ ਵੀ ਦਿਖਾਈ ਦਿੰਦੇ ਆ ਯਾਰ। ਆਹ ਦੇਖੋ ਥਣ ਯਾਰ, 32,000 ਰੇਟ ਹੈ, 1.5 ਸਾਲ ਦੇ ਬਾਈ ਕਹਿੰਦਾ। ਆ ਗਈ ਮੀਣੀ, ਇਹਦਾ 35,000, ਦੋਨੇ ਸਿੰਗ ਹਲਦੇ ਆ।
ਨੀਲੀ ਰਾਵੀ ਜਾ ਕੇ ਪੂਰੀ ਕੱਟੀ। ਅੱਛਾ, ਨਾਲ ਜੀਭ ਆ ਗਈ, ਪਿਓਰ ਨੀਲੀ ਰਾਵੀ।
ਹਾਂ, ਪਿਓਰ ਨੀਲੀ ਦਾ ਵੀ।
ਇਹਦਾ ਮੁੱਲ ਕੀ ਕਰਿਆ ਬਾਈ?
ਇਹਦਾ 40,000।
40,000 ਰੁਪਇਆ।
ਇਹਦਾ 35,000, ਸਿੰਗ ਹਲਦੇ ਆ ਦੋਨੇ।
ਕਿੰਨੇ ਟਾਈਮ ਦੀ ਉਮਰ ਹੈ? ਸਵਾ ਸਾਲ ਦੀ ਆ ਗਈ।
ਪਿੰਡ ਬਾਈ ਦਾ ਲਹਿਰਾ ਗਾਗਾ। ਇਹ ਵੀ ਸਵਾ ਸਾਲ ਦੀ ਹੈ।
ਹਾਂ,
ਤੇ ਇੱਕ ਆ ਗਈ ਜੀਭ ਇਹਦੀ ਗੁਲਾਬੀ ਆ, ਨੀਲੀ ਰਾਵੀ ਚ ਦੋਨੇ ਅੱਖਾਂ, ਸਿਰ ਤੇ ਫੂਲ ਨੱਕ ਹੈ।
ਇਹਦਾ ਹੀ ਮਾਨਤਾਨ ਹੋ ਮਾਨਤਾਨ ਦਾ ਚਾਰਾ ਵੀ ਹੋ ਜਾਊਗਾ।
ਇਹਦਾ ਮੁੱਲ 40,000 ਹੈ।
ਅੱਛਾ, ਘਰੇ
ਤੇ ਆਹ ਆ ਗਈ, ਇਹ ਵੀ ਸਵਾ ਕੁ ਸਾਲ ਦੀ ਹੈ ਬਾਈ ਕਹਿੰਦਾ, ਇਹਦਾ ਮੁੱਲ 35,000 ਆ।
ਖੜੀਆਂ ਹੁੰਦੀਆਂ ਕੱਟੀਆਂ ਆਪਣੇ?
ਬਾਈ ਕੋਲੇ ਕੱਟੀਆਂ ਘਰੇ ਮਿਲ ਜਾਂਦੀਆਂ।
ਅੱਛਾ, ਮੋਬਾਈਲ ਨੰਬਰ ਦੇ ਦਿਓ ਬਾਈ।
94174,
ਲਓ ਜੀ, ਬਾਈ ਕਹਿੰਦਾ ਪਿੰਡ ਲਹਿਰਾ ਗੱਗਾ ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ।
94174 ਬਾਈ,
ਬਾਈ ਕਹਿੰਦਾ ਵੀ ਜੇ ਕਿਸੇ ਨੇ ਕੱਟੀਆਂ ਲੈਣੀਆਂ,
48174।
48174। ਨਾਂ ਕੀ ਹੈ ਤੇਰਾ?
ਟੌਪ ਦੀਆਂ ਕੱਟੀਆਂ ਮਿਲ ਜਾਂਦੀਆਂ ਹਰ ਪ੍ਰਕਾਰ ਦੀਆਂ, ਹਨਾ,
ਸਰਬਜੀਤ ਸ਼ਰਮਾ।
ਸਰਬਜੀਤ ਸ਼ਰਮਾ ਬਾਈ।
ਚੰਗੀਆਂ ਤੋਂ ਚੰਗੀਆਂ ਮਿਲ ਜਾਂਦੀਆਂ ਬਾਈ, ਹਨਾ।
ਹਾਂਜੀ ਹਾਂ, ਚੰਗੀਆਂ
ਕੱਟੀਆਂ ਬਾਈ ਕੋਲ ਟੌਪ ਆ, ਕਹਿੰਦਾ ਟੌਪ ਹੁੰਦੀਆਂ।
ਬਾਈ ਨਾਲ ਸੰਪਰਕ।
ਕੱਟੀਆਂ ਬੂਰੀਆਂ ਦਾ ਖੜੀਆਂ ਹੀ ਖੜੀਆਂ ਰਹਿੰਦੀਆਂ ਨੇ ਬੂਰੀਆਂ ਦਾ ਆਪਣੇ
ਹੈਂ?
ਇਹ ਥੱਲੋਂ ਆ ਵੀ ਦੇਖ ਲਓ ਯਾਰ, ਬੂਰੀਆਂ ਦੇ ਸ਼ੌਕੀਨ ਆ।
ਅੱਛਾ ਅੱਛਾ, ਬਾਈ ਕਹਿੰਦਾ ਬੂਰੀਆਂ ਜੇ ਕੋਈ ਸ਼ੌਕੀਨ ਆ ਨਾ, ਬੂਰੀਆਂ ਜਿੰਨੀਆਂ ਮਰਜ਼ੀ ਲੈ ਜਾਓ।
ਨੰਬਰ ਤੁਹਾਨੂੰ ਲੈਤਾ ਤੇ ਮਿਲਿਆ ਲਿਓ ਬਾਈ ਨੂੰ। ਹੁਣ ਕੱਟੀਆਂ ਬਾਈ ਕੋਲ ਬਹੁਤ ਟੌਪ ਦੀਆਂ ਨੇ। ਦੋ ਕੱਟੀਆਂ ਹਨਾ ਬਾਈ ਕੋਲੇ, ਕੱਟੀਆਂ ਟੌਪ ਦੀਆਂ ਦੋ ਯਾਰ। ਇੱਕ ਤਾਂ ਆ ਗਈ, ਇੱਕ ਆ ਗਈ। ਇਹਦਾ ਤਾਂ ਕੋਈ ਲੇਖਾ ਹੀ ਨਹੀਂ ਯਾਰ, ਇਹ ਤਾਂ ਕੱਟੀ ਬੜੀ ਟੌਪ ਆਉਣੀ ਇਹਨੇ ਤਾਂ ਆਉਣ ਵਾਲੇ ਟਾਈਮ 'ਚ। ਹਾਂ ਦੇਖੋ ਥਾਂ ਥਾਂ ਯਾਰ,
ਬਾਈ ਕਿੰਨੇ ਪੈਸੇ ਮੰਗਦੇ ਕੱਟੀ ਦੇ?
ਬੜੀ ਟੌਪ ਕਲਾਸ ਦੀ ਹੈ। ਕੱਲਾ ਕੱਲਾ ਥਣ, ਚਾਰ ਹੀ ਥਣ, ਪੈਰਾਂ ਦੀ ਪੱਕੀ ਹੈ, ਸਿੰਗਾਂ ਦੀ ਛੋਟੀ ਹੈ। ਪੁੱਛਾਂਗੇ ਬਾਈ ਨੂੰ ਕਿੰਨੀ ਉਮਰ ਹੈ, ਕੀ ਹਾਲ ਹੈ, ਕੀ ਗੱਲਬਾਤ ਹੈ। ਡਾਕਟਰ ਗੋਪੀ ਵਾਲੇ ਪਿੰਡ ਤੋਂ ਬਾਈ। ਆ ਦੇਖੋ ਸਿੰਗ ਵੀ ਨਾਲ ਹੀ ਮੋੜ ਜੂ ਇਹ।
ਛੋਟੇ ਛੋਟੇ ਆ, ਸੀਲ ਆ ਬਾਕੀ ਯਾਰ। ਉਹ ਵੀ ਪੁੱਛਦੇ ਆ ਬਾਈ ਨੂੰ ਕੀ ਰੇਟ ਹੈ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਫਤਿਹਗੜ੍ਹ ਛੰਨਾ ਜੀ।
ਡਾਕਟਰ ਗੋਪੀ ਵਾਲਾ ਹਨਾ?
ਹਾਂ,
ਤੇ ਕਿੰਨੇ ਟਾਈਮ ਦੀਆਂ ਕੱਟੀਆਂ ਬਾਈ ਇਹ ਉਮਰ ਇਹਨਾਂ?
11 ਮਹੀਨਿਆਂ ਦੀ ਜੀ।
ਆਹ ਵੱਡੀ 11 ਦੀ ਹਨਾ, ਤੇ ਦੂਜੀ ਬਾਈ?
ਹਾਂ ਜੀ। ਦੂਜੀ 8 ਕੁ ਮਹੀਨੇ ਦੀ।
ਦੂਜੀ 8 ਕੁ ਮਹੀਨਿਆਂ ਦੀ। ਜਾਂ 8 ਮਹੀਨੇ ਵਾਲੀ ਦਾ ਕੀ ਰੇਟ ਆ ਬਾਈ ਅੱਜ?
8 ਮਹੀਨੇ ਵਾਲੀ ਦਾ 22,000 ਮੰਗਦੇ ਆ।
ਮਾਨ ਤਾਨ ਬਾਈ ਕਿੰਨਾ ਕੁ ਸਹੀ ਆ?
17,000 ਦੀ ਦੇ ਦਾਂ।
17 ਦੀ। ਬਾਈ ਦਾ ਰੇਟ ਯਾਰ ਜਾਇਜ਼ ਲੱਗਦਾ ਹੈ। ਤੇ ਕਾ ਆ ਗਈ ਬਾਈ ਵੱਡੀ, ਇਹਦਾ ਕੀ ਰੇਟ ਆ ਬਾਈ?
ਇਹਦਾ 35,000 ਰੁਪਏ।
ਇਹਦਾ ਕਿੰਨਾ ਕੁ ਮਾਨ ਤਾਨ ਸਹੀ ਆ?
ਇਹ 33,000 ਦੀ ਹੈ।
33,000 ਦੀ। ਤੇ ਮੋਬਾਈਲ ਨੰਬਰ ਬਾਈ ਤੇਰਾ?
87299 57806।
ਹਾਂਜੀ ਬਾਈ। 806। ਤੇ ਨਾਮ ਕੀ ਹੈ ਬਾਈ ਆਪਣਾ?
ਜੱਗਾ।
ਨਾਂ ਜੱਗਾ। ਕੱਟਿਆਂ ਘਰੇ ਮਿਲ ਜਾਂਦੇ ਤੇਰੇ ਕੋਲੇ?
ਹਾਂ ਜੀ।
ਬਾਈ ਨੂੰ ਮਿਲਿਆ ਲਿਓ ਫੋਨ। ਬਾਕੀ ਆਹ ਕੱਟੀ ਦਾ ਬਾਈ ਜਿਹੜਾ ਲੈ ਕੇ ਨਾ ਬੰਦਾ ਨਗੀਨਾ ਹੀ ਹੈ। ਰੇਟ ਤਾਂ ਚੱਲ ਹੋ ਜਾਂਦਾ, ਰੇਟ ਦੀ ਕੋਈ ਗੱਲ ਨਹੀਂ, ਜਦੋਂ ਜਾਨਵਰ ਪਸੰਦ ਆ ਜੇ ਨਾ। ਕੱਟੀ ਹੱਡਾਂ ਪੈਰਾਂ ਦੀ ਬਹੁਤ ਖੁੱਲੀ।
20 ਕਿਲੋ ਵਾਲੀ ਮੈਂ ਦੀ ਆ ਯਾਰ, ਗਾਰੰਟੀ ਦਿੰਨੇ ਆਪਾਂ।
ਠੀਕ ਹੈ, ਨਹੀਂ ਕੱਟੀ ਹੱਡਾਂ ਪੈਰਾਂ ਦੀ ਖੁੱਲੀ ਆ ਬਾਈ, ਪਤਾ ਲੱਗਾ ਕੱਟੀ ਤੇਰੀ ਟੌਪ ਬਾਨਾ ਕੱਟੀ ਨੇ ਇੱਕ ਦਿਨ। ਤੇ ਕਰ ਲਿਓ ਬਾਈ ਨਾਲ ਗੱਲ, ਆਉਣ ਜਲਦੀ ਗੱਲ ਹੁੰਦੀ ਕਿੱਧਰ ਜਾਂਦੀ ਹੈ। ਤੇ ਮਿਲਿਆ ਲਿਓ ਫੋਨ ਬਾਈ ਨੂੰ। ਲੈ ਸੱਜਣੋ, ਤੁਹਾਨੂੰ ਹੋਰ ਕੱਟੀਆਂ ਦਿਖਾਉਣੇ ਆ। ਆਹ ਦੇਖੋ ਯਾਰ ਕਿਆ ਬਾਤ ਆ, ਪਿੱਠ ਪੁੜਾ ਕੀ ਹੈ ਨਾ ਕੱਟੀ ਦਾ, ਵਾਕਈ ਬਾ ਕਮਾਲ ਆ ਯਾਰ ਆਹ ਤਾਂ ਕੱਟੀ।
ਕਿਹੜਾ ਪਿੰਡ ਹੈ?
ਆਉਣ ਵਾਲੀ ਟਾਈਮ ਦੀ ਸਟਾਰ ਬਣਨਾ ਇਹਨੇ ਆਹ ਕੱਟੀ ਨੇ।
ਅੱਛਾ, ਤੇ ਆਹ ਕੱਟੀ
ਆਹ ਦੇਖ ਲਓ ਯਾਰ ਆਹ ਕੀ ਗੱਲਬਾਤ ਆ,
ਕਿੰਨੇ ਦਾ ਹੋ ਜੂਗਾ?
ਕੱਟੀਆਂ ਇੱਕੋ ਜਿਹੀਆਂ ਬਾਈ ਕੋਲ ਯਾਰ। ਜਿਵੇਂ ਆਹ ਖੜੀ ਨਾ ਵਿਚਾਲੇ, ਇਹਨੂੰ ਚੈੱਕ ਕਰ ਲਓ ਯਾਰ,
ਤੇ ਇਹਦਾ ਆ ਗਿਆ, ਇਹਦਾ ਆਪਣਾ ਇਹਦਾ ਹੀ ਮੰਨਦਾ ਹੋ। ਅੱਛਾ, ਇਹ ਕਾ ਆ ਗਈ
ਥਣ ਅੰਗੂਰਾਂ ਵਰਗਿਆ ਪਾਈਆਂ ਨੇ। ਇਹਦੇ ਛੋਟੇ ਵੱਡੀ ਆ ਇਹ।
ਤੇ ਜਿਹੀਆਂ ਦੋ ਡਬਲ ਆ ਗਈਆਂ, ਇੱਕ ਵੱਡੀ ਆ ਗਈ, ਆਹ ਆ ਗਈ।
ਪੁੱਛਾਂਗੇ ਬਾਈ ਨੂੰ ਰੇਟ ਕੀ ਗੱਲਬਾਤ ਆ।
ਕਿਹੜਾ ਪਿੰਡ ਹੈ? ਫਤਿਹਗੜ੍ਹ ਖੰਨੇ ਹੀ ਹੈ, ਨਾਲ ਹੀ ਬਣਾ ਦੇ। ਅੱਛਾ, ਵੀ ਇਹਦਾ ਕੀ ਮੁੱਲ ਕਰਿਆ ਬਈ?
ਇਹ ਜੋੜਾ ਦੇ ਮੈਂ 85,000 ਦਾ।
85,000 ਦਾ ਦੋਨਾਂ ਦਾ। ਤੇ ਲੋ ਬਾਈ ਕਹਿੰਦਾ ਵੀ ਇਹ ਜੋੜਾ ਦੇ
85,000 ਰੇਟ ਆ ਜੋੜੇ ਦਾ।
ਵੱਡੀਆਂ ਕੱਟੀਆਂ ਨੇ ਮਿੱਤਰੋ ਪੂਰੀਆਂ। ਇਹਨਾਂ ਹੈ ਸਿੰਗਾ ਸੁੰਗਾ ਨੇ ਦੋਨੇ ਚੰਗੀਆਂ ਨੇ,
ਸਿੰਗਾਂ ਦੀਆਂ ਚੰਗੀਆਂ ਕੱਟੀਆਂ, ਕੁੰਡੇ ਕਰਨਗੀਆਂ ਦੋਨੇ। ਆ ਤੇਰੀਆਂ ਕਿ ਤਿੰਨ ਬੱਚੀ? ਕਿਹੜਾ ਪਿੰਡ ਆ ਤੇਰਾ?
ਫਤਿਹਗੜ੍ਹ ਛੰਨਾ ਹੀ ਆ ਬਾਈ।
ਤੇਰਾ ਵੀ ਗੋਪੀ ਵਾਲਾ ਨਾ?
ਹਾਂਜੀ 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 ਵੀਰੇ।
ਤੇਰੇ ਪਿੰਡ ਦਾ ਗੋਪੀ ਵਾਲਾ? ਅੱਛਾ, ਝੋਟਾ ਵਧੀਆ ਆਉਂਦਾ ਰਿਜ਼ਲਟ ਯਾਰ ਉਹਦਾ?
ਹਾਂਜੀ ਵਧੀਆ ਬਾਈ।
ਠੀਕ ਆਉਂਦਾ ਨਾ?
ਹਾਂਜੀ।
ਮੇਰਾ ਮਿੱਤਰ ਮੈਂ ਜਿੱਤ ਗਿਆ, ਉਹ ਟਰੈਕਟਰ ਜਿੱਤ ਕੇ ਲਗਿਆ ਉਹਦੀ ਝੋਟੀ ਦਾ, ਕਮਲਜੀਤ ਗਿੱਲ, ਲੁਧਿਆਣੇ ਵਾਲਾ ਮੇਲੇ ਤੋਂ।
ਅੱਛਾ ਜੀ। ਅੱਛਾ ਜੀ।
ਆਹ ਤਿੰਨੇ ਆ ਗਈਆਂ ਤੇਰੀਆਂ ਹਨਾ?
ਹਾਂਜੀ।
ਕੱਟੀ ਤੇਰੀ ਆਹ ਬਰੀਡ ਬਹੁਤ ਭੈੜੀ ਕੱਟੀ ਤੇਰੀ ਯਾਰ। ਇਹਦਾ ਕੀ ਰੇਟ ਆ ਬਈ? ਆਹ ਕੱਟੀ ਖੜੀ ਯਾਰ,
ਇਹਦਾ ਮੁੱਲ 26,000 ਕਰਦੇ ਜੀ।
ਕੱਟੀ ਨੇ ਇੱਕ ਦਿਨ ਸਟਾਰ ਬਣਨਾ ਇਹਨੇ।
ਇਹਦਾ ਬਾਲੇ ਮੂੰਹ ਮਾ ਬਹੁਤ ਸੋਹਣਾ ਮੂੰਹ ਦਿਖਾ ਬਾਈ ਮੂੰਹ ਬਹੁਤ ਸੋਹਣਾ।
ਹੈਂ ਮੂੰਹ ਕਿਹੜਾ ਯਾਰ, ਊਂ ਹੀ ਬਾਹਲੀ ਸੋਹਣੀ ਆ ਸਾਰਿਆਂ ਚ ਇਹ। ਮੈਂ ਤਾਂ ਪਹਿਲਾ ਨੰਬਰ ਹੀ ਇਹਦਾ ਲੱਗਦਾ ਹਨਾ।
ਹਾਂਜੀ।
ਤੈਨੂੰ ਕਿਵੇਂ ਲੱਗਦਾ, ਸਹੀ ਦੱਸੀ।
ਸਾਰਿਆਂ ਨਾਲ ਕੁਆਲਿਟੀ ਚੰਗੀ ਹੈ।
ਹਾਂ, ਵੈਰੀ ਗੁੱਡ। ਕੌਲੀ 'ਚ ਭਲਾ ਦੀ ਕੌਲੀ 'ਚ ਪਾਣੀ ਪੀ ਲਿਆ ਕਰੇ ਹਨਾ।
ਹਜੇ ਸਾਲ ਦੀ ਹੋਈ ਨਹੀਂ, 10 ਮਹੀਨਿਆਂ ਦੀ ਕੱਟੀ ਹੈ ਜੇ।
ਠੀਕ ਹੈ, ਨਹੀਂ ਹੈ ਚੰਗੀ ਹੈ ਭਰਾਵਾ, ਇਹਦਾ ਪਿੱਛੋਂ ਪਤਾ ਲੱਗ ਗਿਆ ਕੱਟੀ ਦਾ, ਮੂਹਰੋਂ ਦਾ ਦੇਖਣ ਦੀ ਲੋੜ ਨਹੀਂ। ਥਾਣਾ ਅੰਗੂਰਾਂ ਵਰਗਿਆ ਕੱਟੀ ਦੇ ਹੋਣੀ, ਛੋਟੀ ਜਿਹੀ ਉਮਰ ਦੀ ਹੈ। ਕੀ ਰੇਟ ਦੱਸਿਆ ਵੀ ਇਹਦਾ?
ਇਹਦਾ ਮੁੱਲ 26,000 ਕਰਦੇ ਆ, 22,000 ਦੀ ਦੇ।
ਕੱਟੀ ਟੌਪ ਬਣਨਾ ਬਾਈ ਨੇ। ਤੇ ਇਹਦਾ ਬਾਈ ਦੂਜੀ ਦਾ,
ਹਾਂਜੀ, ਇਹਦਾ 30,000 ਕਰਦੇ ਆ।
ਇਹਦਾ ਮਾਨਤਾਨ
ਇਹਦਾ ਮਾਨਤਾਨ ਕਰ ਦਾਂਗੇ, ਇਹ 25,000 ਦੀ ਦੇ ਦਾਂਗੇ।
ਉਹ ਪਰਲੀ।
ਉਹਦਾ 28,000, ਉਹ ਵੀ 25 ਦੇ ਦਾਂਗੇ।
ਮੋਬਾਈਲ ਨੰਬਰ ਬੋਲ ਤੇਰਾ।
9779272807।
ਕਿੰਨਵੀਂ ਚ ਪੜਦਾ?
ਮੈਂ BA ਕਰਦਾ ਬਾਈ।
ਇਹ ਕਰਦਾ ਸ਼ੌਂਕ ਆ ਤੈਨੂੰ ਇਹਨਾਂ ਦਾ ਪੂਰਾ?
ਹਾਂਜੀ, ਪੂਰਾ ਜੀ।
ਬਾਹਰ ਤਾਂ ਨਹੀਂ ਆਉਂਦਾ?
ਨਾ, ਬਾਹਰ ਨਹੀਂ ਆਉਂਦਾ, ਇੱਥੇ ਹੀ ਵਧੀਆ ਕੰਮ ਚੱਲੀ ਜਾਂਦਾ, ਵਧੀਆ ਕੰਮ ਚੱਲੀ ਜਾਂਦਾ।
ਇੱਥੇ ਲੋਟ ਆ ਨਾ, ਨਾਲੇ ਤਾਂ ਮਾਂ ਪਿਓ ਕੋਲੇ ਨਾ, ਨਾਲੇ ਰਿਸ਼ਤੇਦਾਰ, ਨਾਲੇ ਲਿਹਾਜੀ ਯਾਰ। ਫਾਇਦਾ ਨਹੀਂ ਬਾਹਰ ਨਾ, ਖਾਣੇ ਤਾਂ ਦੋ ਰੋਟੀਆਂ ਹੀ ਯਾਰ ਨਾ।
ਬਾਹਰ ਕੀ ਫਾਇਦਾ,
ਚੱਲ ਹਾਂ, ਕੰਮ ਹੀ ਕਰਨਾ ਨਾ।
ਇੱਥੇ ਡੰਗ ਲਈ ਜਾਂਦਾ, ਜ਼ਰੂਰੀ ਫਾਇਦਾ ਕੋਈ। ਹਾਂਜੀ ਵੀਰੇ,
ਦੇਖੋ ਬਾਈ ਦੀ ਸੋਚ ਕਿੱਡੀ ਤਕੜੀ ਹੈ ਯਾਰ ਨਾ। ਉਮਰ ਕਿੱਡੀ ਹੋ ਗਈ ਤੇਰੀ?
ਮੇਰੀ ਉਮਰ 18 ਸਾਲਾਂ ਦੀ ਜੀ।
18 ਸਾਲ ਦੀ। ਚੱਲ ਵਧੀਆ ਭਰਾਵਾ, ਕਰ ਲਾ ਪੜ੍ਹਾਈ, ਨਾਲ ਇਹ ਕਿੱਤਾ ਕਰੀ ਚੱਲ ਨਾਲ ਦੀ ਨਾਲ ਹਨਾ, ਕੋਈ ਮਾੜਾ ਨਹੀਂ।
ਉਹ ਕੱਟੀ ਵੀ ਟੌਪ ਦੀ ਹੋਈ ਹੈ, ਉਹ ਕੱਟੀ ਪੂਰੀ ਟੌਪ।
ਕੱਟੀ ਤੇ ਯਾਰ ਮੂੰਹ ਇਹਦਾ ਬਹੁਤ ਭੈੜਾ ਯਾਰ ਹਨਾ,
ਹਾਂਜੀ,
ਪੂਰਾ ਟੌਪ ਕਲਾਸ ਆ ਯਾਰ। ਕੱਟੀ ਦਾ ਮੂੰਹ ਮਾ ਇਹਦਾ ਵੀ ਬੜਾ ਸੋਹਣਾ, ਇਹਦਾ ਇਹ ਫਰਕ ਆ ਗਿਆ, ਇਹਦਾ ਵੀ ਬਹੁਤ ਸੋਹਣਾ ਮੂੰਹ ਆ। ਕੰਨ ਕੁੰਨ ਕਰ ਲਓ ਚੈੱਕ ਯਾਰ, ਬਰੀਡ ਇਹਦੀ ਵੀ ਚੰਗੀ ਹੈ। ਇਹ ਜਿਹੀਆਂ ਕੱਟੀਆਂ ਲੈ ਕੇ ਪਾਲੀਆਂ ਹੁਣ ਕੀ ਲੱਗਦਾ ਟਾਈਮ ਇਹਨਾਂ ਨੂੰ ਬੰਨ ਤੇ, ਬਹੁਤ ਛੇਤੀ ਬੰਨ ਗਈਆਂ ਕੱਟੀਆਂ ਇਹ ਦੋ।
ਆਹ ਕੱਟੀ ਵੀ ਸਿਰੇ ਦੀ ਆ, ਹਰਿਆਣੇ ਦੇ
ਉਹ ਬਾਈ ਦਾ ਨੰਬਰ ਬੋਲੀ, ਪਰਲੀ ਕੱਟੀਆਂ ਵਾਲੇ ਦਾ।
ਕਿਹੜੀ ਦਾ ਨੰਬਰ ਦੱਸੇ?
ਬਾਈ ਤੇਰਾ ਨੰਬਰ ਬੋਲੀ ਮਾੜਾ। ਸਤਿ ਸ੍ਰੀ
97 795 6218 ਬਾਈ।
ਨਾਂ ਕੀ ਹੈ ਬਾਈ ਆਪਣਾ?
ਗੇਜੀ ਛੰਨਾ ਵੀਰੇ।
ਗੇਜੀ ਛੰਨਾ।
ਹਾਂ, ਦੋ ਕੱਟੀਆਂ ਬਹੁਤ ਚੰਗੀਆਂ ਨੇ।
ਮਲਿਆ ਲਓ ਬਾਈ ਕੋਲੇ ਵੀ ਕੱਟੀਆਂ ਟੌਪ ਕਲਾਸ ਦਾ ਯਾਰ, ਮੂੰਹ ਮਾ ਇਹਨਾਂ ਦੇ ਵੀ ਚੈੱਕ ਕਰ ਲਓ।
ਇੱਧਰ ਹੀ ਆ ਕੇ ਦਿਖਾ ਦੇ।
ਹਾਂ, ਸਿਰ ਤੇ ਫੂਲ ਆ ਗਿਆ, ਇਹ ਊਂ ਕੁੰਡੀ ਆ ਗਈ ਫੁੱਲ।
ਘਰੇ ਵੀ ਖੜੀਆਂ ਪੰਜ ਛੇ ਕੱਟੀਆਂ, ਬੱਸੀਆਂ ਵੀ ਖੜੀਆਂ ਨੇ।
ਅੱਛਾ ਹਾਂ, ਤੈਨੂੰ ਦੇਖਿਆ ਬਾਈ ਮੈਂ ਕੱਟੀਆਂ ਵਾਲਾ ਕੰਮ ਤੇਰਾ ਚੰਗਾ ਹਨਾ, ਧਨੌਲੇ ਵੀ ਲੈ ਕੇ ਆਉਂਦਾ ਤੂੰ।
ਹਾਂ, ਤੁਹਾਨੂੰ ਲੈ।
ਸਾਰੀਆਂ ਮੰਡੀਆਂ ਤੇ ਹੁੰਦੇ ਆ ਵੀਰੇ।
ਤੇ ਬਾਈ ਨਾਲ ਹਾਂ, ਤੇ ਕਰ ਲਿਓ ਸੰਪਰਕ ਬਾਈ ਨਾਲ। ਨੰਬਰ ਗੇਜੀ ਛੰਨਾ ਬਾਈ, ਫਤਿਹਗੜ੍ਹ ਛੰਨਾ ਪਿੰਡ ਆ ਬਾਈ, ਜ਼ਿਲ੍ਹਾ ਬਰਨਾਲਾ ਆ ਗਿਆ ਤੇ ਧਨੌਲੇ ਦੇ ਬਸ ਨਾਲ ਹੀ ਰਹਿ ਗਿਆ। ਕਰ ਲਿਓ ਸੰਪਰਕ ਬਾਈ। ਚੰਗਾ ਬਾਈ ਜੀ, ਧੰਨਵਾਦ ਬਾਈ। ਇਹ ਸੱਜਣੋ ਤੁਹਾਨੂੰ ਮੰਡੀ ਦਿਖਾ ਦੀ ਮਾਨਸਾ ਦੀ, ਕੱਟੀਆਂ ਤੇ ਬਹੁਤ ਆ ਜਾਂਦੀਆਂ ਜਿਵੇਂ ਆ ਖੜੀਆਂ ਤੇਰੀਆਂ ਬਾਈ। ਇਹ ਕਿਹੜਾ ਪਿੰਡ ਆ?
ਭੂਤਗੜ੍ਹ ਵੀਰੇ।
ਕੀ ਰੇਟ ਆ ਬਾਈ ਆ ਕੱਟੀ ਦਾ?
ਇਹਦਾ 22,000 ਬਈ।
ਬੂਥ ਬਾਤ ਤਾਂ ਵਧੀਆ ਲੰਮੀ ਯਾਰ ਹਨਾ। ਇਹ ਕਿੰਨੇ ਚਿਰ ਦੀ ਹੋਊ ਬਾਈ ਇਹ? ਉਹ 1.5 ਸਾਲ ਦੀ।
ਨਾ ਬਈ, ਸਵਾ ਸਾਲ ਦੀ ਹੈ।
ਤੇ ਉਹ ਦੂਜੀ ਬਾਈ
ਉਹ ਹੈਗਾ 1.75 ਸਾਲਾਂ ਦੀ।
ਉਹਦਾ ਕੀ ਰੇਟ ਹੈ?
ਉਹਦਾ 30,000।
ਕਿਹੜਾ ਪਿੰਡ ਆ ਤੇਰਾ?
ਪਿੰਡ ਭੂਤਗੜ੍ਹ,
ਕਿੱਥੇ ਕੁ ਆ ਗਿਆ ਇਹ?
ਪਾਤੜਾਂ ਕੋਲ।
ਕੱਟੀਆਂ ਲੈ ਕੇ ਆਉਣਾ ਕਿ ਮੱਝ ਵੀ ਲੈਣਾ?
ਨਾ, ਕੱਟੀਆਂ ਕੱਟੀਆਂ ਬਾਈ।
ਘਰੇ ਵੀ ਹੁੰਦੇ ਤੇਰੇ ਕੋਲੇ?
ਹਾਂ ਬਾਈ।
ਮੋਬਾਈਲ ਨੰਬਰ ਕਿੰਨਾ ਤੇਰਾ?
76529 80642।
ਹਾਂਜੀ ਬਾਈ। ਨਾਂ ਕੀ ਹੈ ਬਾਈ ਤੇਰਾ?
ਅਰਸ਼ ਹੈ ਵੀਰੇ।
ਅਰਸ਼ ਭੂਤਗੜ੍ਹ।
ਹਾਂਜੀ।
ਭੂਤਗੜ੍ਹ ਮੈਂ ਪਿੰਡ ਹੀ ਪਹਿਲੀ ਵਾਰ ਸੁਣਿਆ ਬਾਬਾ। ਥੱਲੋਂ ਵੀ ਚੰਗੀ।
ਸਰਦੂਲਗੜ੍ਹ ਵੀਰੇ।
ਹਾਂ ਸਰਦੂਲਗੜ੍ਹ ਬਾਈ।
ਸਾਡਾ ਜੇਵ ਚੈਨਲ ਦਾ ਲੋਗੋ।
ਅੱਛਾ ਕਿ ਧੰਨਵਾਦ ਬਾਈ ਬਹੁਤ ਬਹੁਤ।
ਕੱਟੀਆਂ ਲੈ ਕੇ ਆਇਆ ਬਾਈ ਦੋ। ਕਹਿ ਲਿਆ ਸੀ ਬਾਈ, ਦੋ ਹੀ ਅੱਜ ਕੇ?
ਦੋ ਹੈ ਵੀਰੇ।
ਹੁਣ ਹੋਣ ਲੱਗਿਆ ਸੌਦੇ ਹਨਾ।
ਹਾਂ।
ਇਹਨੇ ਕੱਦ ਬਹੁਤ ਕਰੂ ਕੱਟੀ ਤੇਰੀ ਯਾਰ। ਬਾਈ ਦਾ ਨੰਬਰ ਲੈਤਾ ਤੁਹਾਨੂੰ। ਕੱਟੀ ਸ਼ੈਲ ਬਹੁਤ ਆ, ਧੌਣ ਚੱਕ ਕੇ ਖੜਦੀ ਆ, ਪੈਰਾਂ ਪੂਰਾਂ ਦੀ ਪੱਕੀ ਐ। ਮੂੰਹ ਦੇਖ ਲੈ, ਨਿੱਕਾ ਜਿਹਾ ਮੂੰਹ ਐ, ਕੌਲੀ ਵਰਗਾ। ਕਰ ਲਿਓ ਸੰਪਰਕ ਬਾਈ ਨਾਲ। ਲੈ ਸੱਜਣੋ, ਇਸ ਨੂੰ ਦਿਖਾਤੀ ਮੰਡੀ ਮਾਨਸਾ ਦੀ। ਅੱਜ ਗਾਹਕ ਬਹੁਤ ਘੱਟ ਆਇਆ, ਮੰਦਾ ਹੋ ਰਿਹਾ ਕੰਮ ਆ। ਚਿੱਟੀ ਬੱਚੀ ਆ ਗਈ ਨਾਲ ਤੇ ਉਹ ਕੁੱਤਾ ਭੱਜਿਆ ਜਾਂਦਾ। ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ। ਹੁਣ ਮਿਲਾਂਗੇ ਤੁਹਾਨੂੰ ਡੱਬ ਵਾਲੀ ਮੰਡੀ ਤੇ ਇੱਕ ਬਾਈ ਪਾਤੜਾਂ ਤੋਂ ਕਿਸੇ ਦੇ ਘਰੋਂ। ਤਦ ਤੱਕ ਲਈ ਧੰਨਵਾਦ ਬਹੁਤ ਬਹੁਤ ਜ਼ਿਆਦਾ। ਲਾਇਕ, ਸ਼ੇਅਰ, ਕਮੈਂਟ ਕਰ ਦਿਓ, ਉਹਦੇ ਨਾਲ ਪਤਾ ਲੱਗਦਾ ਰਹਿੰਦਾ ਕਿਵੇਂ ਵੀਡੀਓ ਬਣੀ ਹੈ, ਕੀ ਗੱਲਬਾਤ ਹੈ, ਕੀ ਚੱਕਰ ਹੈ। ਜਾਂਦੇ ਹਾਂ ਪਿੰਡ, ਪਾਉਣਾ ਨੀਰਾ ਚਾਰਾ ਜਾ ਕੇ ਆਉਣਾ ਤੇ ਮਿਲਾਂਗੇ ਅਗਲੀ ਵੀਡੀਓ। ਧੰਨਵਾਦ ਬਾਈ, ਹੋ ਤੱਕ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।